ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਸਭ ਤੋਂ ਸੌਖਾ ਤਰੀਕਾ ਸਾਂਝਾ ਕਰਨ ਜਾ ਰਹੇ ਹਾਂ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਟੈਨਸ਼ਨਾਂ ਨੂੰ ਦੂਰ ਕਰਨ ਦਾ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਲੈ ਕੇ ਆਉਣ ਦਾ। ਯਕੀਨ ਕਰਕੇ ਜਾਣਿਓ ਜੇ ਤੁਸੀਂ ਜਿਸ ਵੀ ਰਾਤ ਤੋਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ, ਉਸੇ ਰਾਤ ਤੋਂ ਹੀ, ਉਸੇ ਵੇਲੇ ਤੋਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਣੇ ਸ਼ੁਰੂ ਹੋ ਜਾਣੇ ਆ। ਸਮਝ ਲੈਣਾ ਵੀ ਤੁਹਾਡੀ ਤੰਦਰੁਸਤੀ, ਤਰੱਕੀ ਦੇ ਰਾਹ ਉਸੇ ਵੇਲੇ ਤੋਂ ਹੀ ਖੁੱਲ ਗਏ। ਕਈ ਵਾਰ ਹੁੰਦਾ ਨਾ ਵੀ ਆਪਾਂ ਕੋਈ ਕੰਮ ਅੱਜ ਕਰਦੇ ਆ ਤਾਂ ਉਹਦਾ ਰਿਜ਼ਲਟ, ਉਹਦਾ ਨਤੀਜਾ ਸਾਨੂੰ ਕੁਝ ਦਿਨਾਂ ਨੂੰ ਜਾਂ ਮਹੀਨਿਆਂ ਨੂੰ ਜਾਂ ਕਈ ਕੰਮਾਂ ਦਾ ਰਿਜ਼ਲਟ ਸਾਨੂੰ ਕਈ ਸਾਲਾਂ ਬਾਅਦ ਦੇਖਣ ਨੂੰ ਮਿਲਦਾ ਹੈ। ਪਰ ਇਹ ਕੰਮ ਜੋ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਇਹ ਕੰਮ ਦਾ ਰਿਜ਼ਲਟ ਤੁਹਾਨੂੰ ਨਾਲ ਦੀ ਨਾਲ ਹੀ ਮਿਲੇਗਾ। ਤੁਸੀਂ ਰਾਤ ਨੂੰ ਇਹ ਕੰਮ ਕਰਕੇ ਸੌਣਾ ਹੈ ਤੇ ਇਹਦਾ ਰਿਜ਼ਲਟ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਸਵੇਰੇ ਆਪਣੇ ਸਾਹਮਣੇ ਦੇਖੋਗੇ। ਤੁਹਾਡੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਣੀ ਆ ਅਤੇ ਇਹ ਕੰਮ ਕਰਨਾ ਕੋਈ ਔਖਾ ਨਹੀਂ ਆ। ਬਸ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ ਇੱਕ ਪੰਕਤੀ ਦਾ ਜਾਪ ਕਰਨਾ ਹੈ ਅਤੇ ਇਹ ਪੰਕਤੀ ਇੰਨੀ ਸੌਖੀ ਆ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕੋਈ ਵੀ ਇਸ ਪੰਕਤੀ ਨੂੰ ਆਸਾਨੀ ਦੇ ਨਾਲ ਬੋਲ ਸਕਦਾ ਹੈ ਅਤੇ ਇਹ ਪੰਕਤੀ ਦਾ ਜਾਪ ਕਰਨ ਦੇ ਲਈ ਕਿਸੇ ਪ੍ਰਕਾਰ ਦੀ ਕੋਈ ਪਾਬੰਦੀ ਨਹੀਂ ਆ ਵੀ ਇਸ਼ਨਾਨ ਕੀਤਾ ਹੋਵੇ ਜਾਂ ਬੈਠ ਕੇ ਇਹ ਪੰਕਤੀ ਦਾ ਜਾਪ ਕਰਨਾ। ਨਾ, ਜਦੋਂ ਤੁਸੀਂ ਰਾਤ ਨੂੰ ਸੌਣਾ ਹੈ ਨਾ, ਸੌਣ ਤੋਂ ਪਹਿਲਾਂ ਜਦੋਂ ਨੀਂਦ ਬਿਲਕੁਲ ਤੁਹਾਡੀਆਂ ਅੱਖਾਂ ਦੇ ਵਿੱਚ ਹੋਵੇ, ਤੁਹਾਨੂੰ ਪਤਾ ਹੋਵੇ ਕਿ ਹੁਣ ਮੈਂ ਸੌਣ ਵਾਲਾ ਹਾਂ, ਉਦੋਂ ਤੁਸੀਂ ਬਿਸਤਰ ਤੇ ਲੇਟਿਆਂ ਲੇਟਿਆਂ ਹੀ ਇਹ ਪੰਕਤੀ ਦਾ ਜਾਪ ਕਰਨਾ ਹੈ ਅਤੇ ਇਹ ਪੰਕਤੀ ਦਾ ਜਾਪ ਕਰਦਿਆਂ ਕਰਦਿਆਂ ਸੌਂ ਜਾਣਾ ਹੈ। ਯਕੀਨ ਕਰਕੇ ਜਾਣਿਓ ਜੇ ਰਾਤ ਨੂੰ ਇਸ ਪੰਕਤੀ ਦਾ ਜਾਪ ਕਰਦੇ ਕਰਦੇ ਸੌਂ ਗਏ ਤਾਂ ਸਵੇਰੇ ਤੁਸੀਂ ਖੁਦ ਇਹ ਪੰਕਤੀ ਦਾ ਕਮਾਲ ਦੇਖੋਗੇ। ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ ਵੀ ਇਹ ਪੰਕਤੀ ਨੇ ਸਾਡੀ ਜ਼ਿੰਦਗੀ ਦੇ ਕਿੰਨੇ ਦੁੱਖ ਦੂਰ ਕਰ ਦੇਣੇ ਆ। ਸਾਡੇ ਮਨ ਅੰਦਰ ਦੇ ਕਈ ਦੁੱਖ ਰੋਗ ਦੂਰ ਹੋ ਜਾਣੇ ਆ। ਸਾਡੇ ਸਰੀਰ ਨੂੰ ਲੱਗੀਆਂ ਬਿਮਾਰੀਆਂ ਇਹ ਪੰਕਤੀ ਦੇ ਨਾਲ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਾਡੇ ਘਰ ਦੇ ਵਿੱਚ ਖੁਸ਼ੀਆਂ, ਖੇੜੇ, ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇੰਨੀ ਤਾਕਤ, ਇੰਨੀ ਪਾਵਰ ਆ ਸਿਰਫ ਇਸ ਇੱਕ ਪੰਕਤੀ ਦੇ ਜਾਪ ਦੇ ਵਿੱਚ। ਜਿਹੜੇ ਭੈਣ ਭਰਾ ਕਹਿੰਦੇ ਨਾ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਸਾਡੇ ਤੋਂ ਬਹੁਤਾ ਪਾਠ ਨਹੀਂ ਕੀਤਾ ਜਾਂਦਾ, ਤਾਂ ਉਹ ਸਿਰਫ ਇਹ ਇੱਕ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਹੁੰਦੀ ਆ, ਪੂਰੀ ਕੁਦਰਤ, ਪੂਰੀ ਕਾਇਨਾਤ ਹੀ ਸਾਡੇ ਤੇ ਮਿਹਰਬਾਨ ਹੋ ਜਾਂਦੀ ਆ। ਸੋ ਇਸ ਕਰਕੇ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਬਿਸਤਰ ਤੇ ਲੇਟਿਆਂ ਲੇਟਿਆਂ ਇਹ ਪੰਕਤੀ ਦਾ ਜਾਪ ਕਰਨਾ ਹੈ ਅਤੇ ਆਪਣੇ ਬੱਚਿਆਂ ਨੂੰ ਵੀ ਇਹ ਆਦਤ ਹੁਣ ਤੋਂ ਹੀ ਪਾ ਦੇਣੀ ਆ, ਕਿਉਂਕਿ ਜੇਕਰ ਤੁਸੀਂ ਅੱਜ ਤੋਂ ਹੀ ਆਪਣੇ ਬੱਚਿਆਂ ਨੂੰ ਇਹ ਆਦਤ ਪਾ ਦਿੱਤੀ, ਉਹਨਾਂ ਦੀ ਜ਼ਿੰਦਗੀ ਦਾ ਇਹ ਨੇਮ ਬਣਾ ਦਿੱਤਾ, ਤਾਂ ਯਕੀਨ ਕਰਕੇ ਜਾਣੋ ਵੀ ਇੰਜ ਸਮਝ ਲਓ ਤੁਸੀਂ ਆਪਣੇ ਬੱਚਿਆਂ ਨੂੰ ਜਾਦੂ ਦੀ ਛੜੀ ਦੇ ਦਿੱਤੀ। ਜਿਹੜਾ ਵੀ ਬੱਚਾ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਕੰਮ ਕਰਨਾ ਸ਼ੁਰੂ ਕਰ ਦੇਵੇ, ਉਹਦੀ ਫਿਕਰ ਤੁਹਾਨੂੰ ਕਰਨ ਦੀ ਲੋੜ ਹੀ ਨਹੀਂ। ਉਹ ਬੱਚੇ ਦੀ ਤੰਦਰੁਸਤੀ, ਤਰੱਕੀ ਦੇ ਰਾਹ ਆਪਣੇ ਆਪ ਹੀ ਖੁੱਲਣੇ ਸ਼ੁਰੂ ਹੋ ਜਾਣਗੇ। ਸੋ ਕਰਨਾ ਕੀ ਆ? ਕੋਈ ਔਖਾ ਕੰਮ ਨਹੀਂ, ਸਿਰਫ ਲੇਟੇ ਲੇਟੇ ਕਹਿਣਾ ਹੈ, ਵਾਹਿਗੁਰੂ ਤੇਰਾ ਸ਼ੁਕਰ ਆ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਲਓ, ਭਾਵੇਂ ਤੁਸੀਂ ਵਾਹਿਗੁਰੂ ਜੀ ਦਾ ਨਾਮ ਜਾਪ ਕਰ ਲਓ। ਬਸ ਯਾਦ ਇਹ ਗੱਲ ਰੱਖਣੀ ਆ ਵੀ ਜਦੋਂ ਆਪਾਂ ਇਹ ਪੰਕਤੀ ਬੋਲਣੀ ਆ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਜਾਂ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਉਸ ਵੇਲੇ ਹੋਰ ਕੋਈ ਵੀ ਦੂਸਰਾ ਤੀਸਰਾ ਖਿਆਲ ਸਾਡੇ ਮਨ ਵਿੱਚ ਨਹੀਂ ਹੋਣਾ ਚਾਹੀਦਾ। ਕਿਉਂਕਿ ਸੰਗਤ ਜੀ, ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਹਰੇਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਏ। ਕਈ ਵਾਰ ਸਾਡੇ ਮਨ ਦੇ ਉੱਤੇ ਏਦਾਂ ਏਦਾਂ ਦੇ ਬੋਝ, ਏਦਾਂ ਏਦਾਂ ਦੀਆਂ ਟੈਨਸ਼ਨਾਂ ਹੁੰਦੀਆਂ ਨੇ ਜੋ ਸਾਨੂੰ ਰਾਤ ਨੂੰ ਚੰਗੀ ਤਰ੍ਹਾਂ ਸੌਣ ਵੀ ਨਹੀਂ ਦਿੰਦੀਆਂ। ਸੌਂਦਿਆਂ, ਉੱਠਦਿਆਂ, ਬਹਿੰਦਿਆਂ ਉਹ ਟੈਨਸ਼ਨਾਂ ਸਾਡੇ ਮਨ ਅੰਦਰ ਚੱਲਦੀਆਂ ਰਹਿੰਦੀਆਂ ਨੇ। ਪਰ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਕਰਨਾ ਹੈ, ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਕਰਨਾ ਹੈ, ਤਾਂ ਫਿਰ ਤੁਹਾਨੂੰ ਇਹ ਚਿੰਤਾ ਪਰੇਸ਼ਾਨੀਆਂ ਨੂੰ ਸਾਈਡ ਤੇ ਰੱਖ ਕੇ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜਨਾ ਪੈਣਾ ਹੈ, ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਨਾਲ ਜੁੜਨਾ ਪੈਣਾ ਹੈ। ਸਿਰਫ ਵਾਹਿਗੁਰੂ ਜੀ ਦਾ ਨਾਮ ਜਪਣ ਦੇ ਨਾਲ, ਸ਼ੁਕਰਾਨਾ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਖੁਦ ਬਦਲਾਵ ਦੇਖੋਗੇ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ, ਇਹ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਾਇਨੇ ਰੱਖਦਾ ਹੈ। ਜਿਹਨੇ ਇਹ ਵੇਲਾ ਸੰਭਾਲ ਲਿਆ, ਸਮਝੋ ਉਹਨੂੰ ਘੱਟ ਮਿਹਨਤ ਦੇ ਵਿੱਚ ਜ਼ਿਆਦਾ ਕਮਾਈ ਕਰਨ ਦੀ ਜਾਂਚ ਆ ਗਈ। ਕਿਉਂਕਿ ਰਾਤ ਨੂੰ ਸੌਣ ਤੋਂ ਪਹਿਲਾਂ ਦਾ ਜਿਹੜਾ ਸਮਾਂ ਹੈ, ਇਹਦੇ ਵਿੱਚ ਜੋ ਖਿਆਲ, ਜੋ ਵਿਚਾਰ ਸਾਡੇ ਮਨ ਦੇ ਵਿੱਚ ਆ ਗਏ, ਉਹ ਵਿਚਾਰ ਨੇ ਪੂਰੀ ਰਾਤ ਸਾਡੇ ਮਨ ਅੰਦਰ ਚੱਲਦੇ ਰਹਿਣਾ ਹੈ। ਭਾਵੇਂ ਆਪਾਂ ਸੁੱਤੇ ਪਏ ਹੁੰਦੇ ਹਾਂ, ਪਰ ਸੁੱਤਿਆਂ ਪਿਆਂ ਵੀ ਉਹ ਖਿਆਲ, ਉਹ ਵਿਚਾਰ ਆਪਣੇ ਆਪ ਸਾਡੇ ਮਨ ਅੰਦਰ ਚੱਲਦਾ ਰਹਿੰਦਾ ਹੈ। ਤਾਂ ਜੇਕਰ ਕੋਈ ਵਿਚਾਰ, ਕੋਈ ਬੋਝ, ਕੋਈ ਟੈਨਸ਼ਨ, ਪਰੇਸ਼ਾਨੀ ਦੇ ਨਾਲ ਭਰਿਆ ਹੋਇਆ, ਤਾਂ ਫਿਰ ਆਪ ਸੋਚ ਲਓ ਵੀ ਰਾਤ ਨੂੰ ਸੁੱਤਿਆਂ ਪਿਆਂ ਵੀ ਉਹ ਟੈਨਸ਼ਨ, ਉਹ ਬੋਝ ਨੇ ਸਾਡੇ ਮਨ ਅੰਦਰ ਚੱਲਦੇ ਰਹਿਣਾ ਹੈ ਅਤੇ ਸਾਡੇ ਮਨ ਨੂੰ ਕਿੰਨਾ ਬਿਮਾਰ ਕਰ ਦੇਣਾ ਹੈ ਇਹ ਆਪਾਂ ਸੋਚ ਨਹੀਂ ਸਕਦੇ। ਬਹੁਤ ਮਾੜਾ ਪ੍ਰਭਾਵ ਪੈਂਦਾ ਹੈ ਇਹ ਮਾੜੇ ਵਿਚਾਰਾਂ ਦਾ ਸਾਡੇ ਮਨ ਤੇ। ਪਰ ਜੇਕਰ ਸਾਡੇ ਮਨ ਅੰਦਰ ਵਾਹਿਗੁਰੂ ਜੀ ਦਾ ਨਾਮ ਚੱਲੇਗਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਚੱਲੇਗਾ, ਤਾਂ ਸੰਗਤ ਜੀ ਸਾਡਾ ਮਨ ਆਪਣੇ ਆਪ ਹੀ ਚੜ੍ਹਦੀ ਕਲਾ ਦੇ ਵਿੱਚ ਆ ਜਾਣਾ ਹੈ। ਸਾਡੇ ਮਨ ਦੇ ਕਿੰਨੇ ਕਲੇਸ਼, ਕਿੰਨੇ ਦੁੱਖ, ਰੋਗ, ਬਿਮਾਰੀਆਂ ਰਾਤ ਨੂੰ ਸੁੱਤਿਆਂ ਪਿਆਂ ਹੀ ਕੱਟੀਆਂ ਜਾਣੀਆਂ ਨੇ। ਇਹ ਕੰਮ ਤੁਹਾਨੂੰ ਕਰਕੇ ਪਤਾ ਲੱਗਣਾ ਹੈ।
ਵੀ ਇਹ ਕੰਮ ਕਰਨ ਦੇ ਕਿੰਨੇ ਲਾਭ, ਕਿੰਨੇ ਫਾਇਦੇ ਆ। ਤੁਸੀਂ ਅੱਜ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਜਾਪ ਕਰਕੇ ਸੌਣਾ। ਬਸ ਧਿਆਨ ਇਹ ਰੱਖਣਾ ਵੀ ਜਦੋਂ ਵਾਹਿਗੁਰੂ ਜੀ ਦਾ ਜਾਪ ਚੱਲ ਰਿਹਾ ਏ, ਉਦੋਂ ਹੋਰ ਕੋਈ ਵੀ ਦੂਸਰਾ ਤੀਸਰਾ ਖਿਆਲ ਸਾਡੇ ਮਨ ਦੇ ਵਿੱਚ ਨਾ ਹੋਵੇ। ਸੌਣ ਲੱਗਿਆਂ ਬਿਸਤਰ ਤੇ ਲੇਟਿਆ ਲੇਟਿਆ ਅੱਖਾਂ ਬੰਦ ਕਰਕੇ ਬਸ ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ, ਜਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ, ਜਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਮਤਲਬ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ ਤੇ ਇਹਦਾ ਕਮਾਲ ਤੁਸੀਂ ਸਵੇਰੇ ਉੱਠਦਿਆਂ ਸਾਰ ਦੇਖੋਗੇ। ਜਿਹੜੇ ਕਹਿ ਦਿੰਦੇ ਨਾ ਸਾਨੂੰ ਸਵੇਰੇ ਜਲਦੀ ਜਾਗ ਨਹੀਂ ਆਉਂਦੀ, ਜਾਂ ਸਵੇਰੇ ਸਵੇਰੇ ਜਾਗ ਤਾਂ ਆ ਜਾਂਦੀ, ਸਾਡਾ ਸਰੀਰ ਸਾਥ ਨਹੀਂ ਦਿੰਦਾ, ਸਰੀਰ ਦੀ ਕਮਜ਼ੋਰੀ ਕਰਕੇ ਸਾਡੇ ਤੋਂ ਉੱਠਿਆ ਨਹੀਂ ਜਾਂਦਾ। ਤੁਸੀਂ ਵੀ ਬਿਨਾਂ ਅਲਾਰਮ ਤੋਂ, ਬਿਨਾਂ ਕਿਸੇ ਦੀ ਸਹਾਇਤਾ ਤੋਂ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠੋਗੇ ਵੀ ਅਤੇ ਉੱਠ ਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਵੀ ਜਪਣਾ ਸ਼ੁਰੂ ਕਰ ਦੋਗੇ। ਕਿਉਂਕਿ ਸੰਗਤ ਜੀ, ਜਿਹੜਾ ਰਾਤ ਨੂੰ ਪੰਜ ਸੱਤ ਘੰਟੇ ਜਾਂ ਕਈ ਅੱਠ ਅੱਠ ਘੰਟੇ ਸੌਂਦੇ ਆ, ਜਿਹੜਾ ਅੱਠ ਘੰਟੇ ਨਿਰੰਤਰ ਸਾਡੇ ਅੰਦਰ ਨਾਮ ਚੱਲਣਾ ਹੈ, ਉਹ ਨਾਮ ਨੇ ਸਾਡੇ ਅੰਦਰ ਦੇ ਕਿੰਨੇ ਦੁੱਖ ਰੋਗ ਖਤਮ ਕਰ ਦੇਣੇ ਆ, ਇਹ ਸਾਡੀ ਸੋਚ ਤੋਂ ਨਹੀਂ ਪਰੇ ਆ। ਸੋ ਇਹ ਬਹੁਤ ਸੌਖਾ ਤਾਂ ਇਹ ਬਹੁਤ ਸੌਖਾ ਤਰੀਕਾ ਹੈ ਅਤੇ ਘੱਟ ਮਿਹਨਤ ਦੇ ਵਿੱਚ ਜ਼ਿਆਦਾ ਕਮਾਈ ਕਰਨ ਦਾ ਤਰੀਕਾ ਹੈ। ਮਤਲਬ ਸੁੱਤਿਆਂ ਹੋਇਆਂ ਵੀ ਸਾਡੀ ਭਜਨ ਬੰਦਗੀ ਹੋ ਰਹੀ ਹੁੰਦੀ ਆ, ਸੁੱਤਿਆਂ ਹੋਇਆਂ ਵੀ ਸਾਡਾ ਮਨ ਸ਼ੁਕਰਾਨਾ ਕਰ ਰਿਹਾ ਹੋਵੇਗਾ ਜੇ ਅਸੀਂ ਇਹ ਨੇਮ ਬਣਾ ਲਈਏ। ਤਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਘੱਟੋ ਘੱਟ ਅੱਧਾ ਪੌਣਾ ਘੰਟਾ ਆਪਣੇ ਟੀਵੀ, ਆਪਣਾ ਮੋਬਾਈਲ ਬੰਦ ਕਰ ਦਿਆ ਕਰੋ ਅਤੇ ਰੋਜ਼ਾਨਾ ਜਲਦੀ ਸੌਣ ਦੀ ਆਦਤ ਪਾਵੋ। ਰਾਤ ਨੂੰ ਨੌ ਤੋਂ ਦਸ ਦੇ ਵਿਚਕਾਰ ਸੌਂ ਜਾਓ। ਸੰਗਤ ਜੀ, ਜੋ ਇਨਸਾਨ ਦੀ ਕੁਦਰਤ ਦੇ ਬਣਾਏ ਹੋਏ ਨਿਯਮ ਦੇ ਅਨੁਸਾਰ ਚੱਲਦੇ ਆ, ਇਹ ਕੁਦਰਤ ਹੈ, ਇਹ ਸ੍ਰਿਸ਼ਟੀ ਉਸ ਇਨਸਾਨ ਦੇ ਉੱਤੇ ਸਦਾ ਹੀ ਮਿਹਰਬਾਨ ਹੁੰਦੀ ਹੈ। ਪਰ ਜਿਹੜੇ ਮਨੁੱਖ ਕੁਦਰਤ ਦੇ ਬਣਾਏ ਹੋਏ ਨਿਯਮਾਂ ਤੋਂ ਉਲਟ ਚੱਲਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਦੀ ਜ਼ਿੰਦਗੀ ਦੁੱਖ, ਰੋਗ, ਕਲੇਸ਼ ਦੇ ਨਾਲ ਭਰ ਜਾਂਦੀ ਆ। ਤਾਂ ਇਹ ਰਾਤ ਨੂੰ ਸੌਣ ਦਾ, ਜਾਗਣ ਦਾ ਸਮਾਂ ਕੁਦਰਤ ਨੇ ਹੀ ਸਾਡੇ ਲਈ ਨਿਰਧਾਰਤ ਕੀਤਾ ਹੈ ਤੇ ਕੁਦਰਤ ਦੇ ਬਣਾਏ ਹੋਏ ਨਿਯਮਾਂ ਦਾ ਧਰਤੀ ਦੇ ਉੱਤੇ ਸਾਰੇ ਜੀਵਾਂ ਨੂੰ ਪਤਾ ਹੈ। ਇਹ ਪੰਛੀ, ਪਰਿੰਦੇ, ਜਾਨਵਰ ਸਭ ਕੁਦਰਤ ਦੇ ਬਣਾਏ ਹੋਏ ਨਿਯਮਾਂ ਦੇ ਅਨੁਸਾਰ ਚੱਲਦੇ ਆ। ਬਸ ਇੱਕ ਮਨੁੱਖ ਹੀ ਆ ਜੋ ਆਪਣੀ ਮਰਜ਼ੀ ਕਰਦਾ ਹੈ ਅਤੇ ਫਿਰ ਆਪਣੀ ਮਨ ਮਰਜ਼ੀ ਕਰਕੇ ਆਪਣੀ ਜ਼ਿੰਦਗੀ ਨੂੰ ਦੁੱਖਾਂ ਦੇ ਨਾਲ, ਰੋਗਾਂ ਦੇ ਨਾਲ, ਕਲੇਸ਼ ਦੇ ਨਾਲ ਭਰ ਲੈਂਦਾ ਹੈ, ਪਰੇਸ਼ਾਨੀਆਂ ਦੇ ਨਾਲ ਭਰ ਲੈਂਦਾ ਹੈ। ਜਿਹੜੇ ਭੈਣ ਭਰਾ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਸਾਡੇ ਉੱਠਣ ਤੋਂ ਪਹਿਲਾਂ ਹੀ ਚਿੜੀਆਂ ਚਹਿਕ ਰਹੀਆਂ ਹੁੰਦੀਆਂ ਏ, ਭਾਵ ਕਿ ਇਹ ਪੰਛੀ ਪਰਿੰਦੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਜਾਂਦੇ ਨੇ। ਇੱਕ ਮਨੁੱਖ ਹੀ ਹੁੰਦਾ ਹੈ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਦੇ ਸਮੇਂ ਦੇ ਵਿੱਚ ਸੁੱਤਾ ਪਿਆ ਹੁੰਦਾ ਹੈ। ਪਰ ਸੰਗਤ ਜੀ, ਜੋ ਕੁਦਰਤ ਨੇ ਸਾਡੇ ਲਈ ਨਿਯਮ ਬਣਾਇਆ ਹੈ, ਉਸੇ ਨਿਯਮ ਦੇ ਅਨੁਸਾਰ ਸਾਨੂੰ ਚੱਲਣਾ ਚਾਹੀਦਾ ਹੈ। ਰਾਤ ਨੂੰ ਸੌਣ ਦੇ ਸਮੇਂ ਤੇ ਸੌਣ ਤੇ ਜਾਗਣ ਦੇ ਸਮੇਂ ਤੇ ਜਾਗ ਜਾਓ। ਜੇ ਰਾਤ ਨੂੰ ਸੌਣ ਦਾ ਵੇਲਾ ਆਪਾਂ ਨਿਰਧਾਰਤ ਕਰ ਲਿਆ, ਸਹੀ ਸਮੇਂ ਤੇ ਸੌਣਾ ਸ਼ੁਰੂ ਕਰ ਦਿੱਤਾ, ਤਾਂ ਬਾਕੀ ਸਾਨੂੰ ਮਿਹਨਤ ਕਰਨੀ ਨਹੀਂ ਪੈਣੀ। ਆਪਣੇ ਆਪ ਹੀ ਸਵੇਰੇ ਬਿਨਾਂ ਅਲਾਰਮ ਤੋਂ ਜਾਗ ਆ ਜਾਣੀ ਆ, ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਜਾਵਾਂਗੇ। ਸੋ ਸੰਗਤ ਜੀ, ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।